ਪੁਰਾਣੀ ਰੰਜਿਸ਼ ਨੂੰ ਲੈ ਕੇ ਪਰਿਵਾਰ ਤੇ ਕੀਤਾ ਗਿਆ ਜਾਨ-ਲੇਵਾ ਹਮਲਾ।
ਮੇਰੇ ਬੇਟੇ ਨਿੱਕੇ ਦੀ ਲੜਾਈ ਸੀ ਤੇ ਉਹ ਮਤਲਬ ਰਾਜੀਨਾਮਾ ਸੱਟਾਂ ਸੁੱਟਾਂ ਲਾਈਆਂ ਸੀ, ਰਾਜੀਨਾਮਾ ਫਿਰ ਹੋ ਗਿਆ ਤੇ ਫਿਰ ਥਾਣੇ 'ਚ ਹੀ ਹੋਇਆ। ਮੁੜ ਕੇ ਸਾਨੂੰ ਜੋ ਪੈਸੇ ਮੰਨੇ ਇਹਨਾਂ ਨਹੀਂ ਦਿੱਤੇ ਵੀ।
ਝਗੜੇ ਦੌਰਾਨ ਸ਼ਰੇਆਮ ਗੱਡੀਆਂ ਦੀ ਕੀਤੀ ਭੰਨ-ਤੋੜ।
ਤੇ ਸਰਪੰਚ ਨੇ ਹੱਲਾਸ਼ੇਰੀ ਦੇ ਕੇ ਸਾਡੇ ਘਰ ਆਣ ਕੇ ਗਲ ਪਵਾਏ ਆ।
ਬਜ਼ੁਰਗ ਨੂੰ ਲੱਗੀਆਂ ਗੰਭੀਰ ਸੱਟਾਂ।
ਤੇ ਲਾਗੇ ਗਵਾਂਢਣ ਗਾਂ ਹੋਈ, ਉਹਨੂੰ ਵੀ ਗਾਲਾਂ ਗੂਲਾਂ ਮਤਲਬ ਦਿੱਤੀਆਂ ਵੀ ਮੇਰੇ ਭਲੇਵੇ ਹੀ। ਤੇ ਫਿਰ ਬਾਅਦ 'ਚ ਜਦੋਂ ਇਹਨੂੰ ਗਵਾਂਢੀ ਲੈ ਗਏ ਚੁੱਕ ਕੇ ਤੇ ਫਿਰ ਪਿਸਤੌਲ ਲੈ ਕੇ ਆਇਆ ਨਾਲ ਵੀ ਮੈਂ ਮਾਰ ਹੀ ਦੇਣਾ ਵਾ।
ਜ਼ਖਮੀ ਬਜ਼ੁਰਗ ਨੂੰ ਇਲਾਜ ਲਈ ਹਸਪਤਾਲ ਕਰਵਾਇਆ ਦਾਖਲ।
ਮੁੰਡੇ ਸਾਡੇ ਨੂੰ ਧਮਕੀਆਂ ਦਿੰਦੇ ਸੀ, ਮੁੰਡਾ ਸਾਡਾ ਅੰਦਰ ਹੀ ਵੜਿਆ ਵੜਿਆ ਰਿਹਾ। ਫਿਰ ਇਹਨਾਂ ਮੁੰ- ਉਹਨੇ ਮੁੰਡੇ ਮੁੰਡੇ ਸੱਦੇ ਆ ਤੇ ਗੋਲੀ ਇਹਨਾਂ ਆਪਣੇ ਕੋਲੋਂ ਚਲਾ ਕੇ ਤੇ ਸਾਡੇ ਮੁੰਡਿਆਂ ਸਿਰ ਪਾਤੀ ਹੈ।
ਪੁਲਿਸ ਨੇ ਕਾਰਵਾਈ ਕੀਤੀ ਸ਼ੁਰੂ।
ਇਹ ਤੇਰਾਂ ਨਵੰਬਰ ਵੀਹ ਸੌ ਪੰਜੀ ਨੂੰ ਰਾਤ ਦੇ ਸਮੇਂ ਜਿਹੜੀ ਆ ਸੂਚਨਾ ਮਿਲੀ ਹੈ ਤਾਂ ਉੱਥੇ ਏਐਸਆਈ ਪ੍ਰਗਟ ਸਿੰਘ ਸਮੇਤ ਪੁਲਿਸ ਪਾਰਟੀ ਗਈ ਹੈ ਜੀ। ਕਾਫੀ ਇਹਨਾਂ ਨੇ ਉੱਥੇ ਹੁਨਰਬਾਜ਼ੀ ਕੀਤੀ ਆ ਦੂਸਰੀ ਪਾਰਟੀ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। AMRITSAR ਦੇ ਵਿੱਚ ਪੁਰਾਣੀ ਰੰਜਿਸ਼ ਨੂੰ ਲੈ ਕੇ ਇੱਕ ਪਰਿਵਾਰ ਤੇ ਜਾਨਲੇਵਾ ਹਮਲਾ ਕੀਤਾ ਗਿਆ। ਜੀ ਹਾਂ, ਜਿਹੜਾ ਹਮਲਾਵਰ ਹੈ ਉਹ ਹਮਲਾ ਕਰਕੇ ਮੌਕੇ ਤੋਂ ਫਰਾਰ ਹੋ ਗਿਆ। ਇਸ ਹਮਲੇ ਦੌਰਾਨ ਇੱਕ ਬਜ਼ੁਰਗ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ। ਪੁਰਾਣੀ ਰੰਜਿਸ਼ ਨੂੰ ਲੈ ਕੇ ਇਹ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਸ਼ਰੇਆਮ ਗੱਡੀਆਂ ਦੀ ਭੰਨਤੋੜ ਕੀਤੀ ਗਈ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸ਼ਰੇਆਮ ਗੱਡੀਆਂ ਦੀ ਭੰਨਤੋੜ ਕੀਤੀ ਹੋਈ ਹੈ। ਇਸ ਦੇ ਵਿੱਚ ਇੱਕ ਬਜ਼ੁਰਗ ਨੂੰ ਜਿਹੜੀਆਂ ਨੇ ਗੰਭੀਰ ਸੱਟਾਂ ਲੱਗੀਆਂ ਨੇ। ਉੱਥੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸ਼ਰੇਆਮ ਜਿਹੜੀਆਂ ਨੇ ਗੋਲੀਆਂ ਵੀ ਚਲਾਈਆਂ ਗਈਆਂ ਨੇ। ਪਰਿਵਾਰ ਦੇ ਵੱਲੋਂ ਪੁਲਿਸ ਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਹਮਲਾਵਰਾਂ ਤੇ ਮਾਮਲਾ ਤਾਂ ਕੀ ਦਰਜ ਕਰਨਾ ਸੀ, ਇਹਨਾਂ ਨੇ ਉਲਟਾ ਸਾਡੇ ਤੇ ਹੀ ਜਿਹੜਾ ਆ ਪਰਚਾ ਦਰਜ ਕਰ ਦਿੱਤਾ। ਇਹ ਪਰਿਵਾਰ ਦੇ ਵੱਲੋਂ ਜਿਹੜੇ ਨੇ ਪੁਲਿਸ ਦੇ ਉੱਪਰ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਪੀੜਤ ਪਰਿਵਾਰ ਵਾਲਿਆਂ ਦਾ ਕਹਿਣਾ ਕਿ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਸਾਨੂੰ ਇਨਸਾਫ ਚਾਹੀਦਾ ਹੈ। ਤੇ ਇਸ ਮੌਕੇ ਪਰਿਵਾਰ ਨੇ ਪੁਲਿਸ ਅਧਿਕਾਰੀਆਂ ਤੋਂ ਜਿਹੜੀ ਹੈ ਇਨਸਾਫ ਦੀ ਮੰਗ ਕੀਤੀ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਇਸ ਸੰਬੰਧੀ ਪੁਲਿਸ ਅਧਿਕਾਰੀ ਦਾ ਕਹਿਣਾ ਕਿ ਦੋ ਧਿਰਾਂ ਦੇ ਵਿੱਚ ਝਗੜਾ ਹੋਇਆ ਅਤੇ ਇੱਕ ਧਿਰ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ।
ਹਾਂਜੀ, ਕੀ ਨਾਮ ਤੁਹਾਡਾ?
ਕੁਲਵੰਤ ਕੌਰ।
ਕਿੱਥੋਂ ਰਹਿਣ ਵਾਲੇ ਹੋ?
ਖਵਾਲੀਆਂ।
ਕੀ ਗੱਲ ਹੋਈ ਹੈ?
ਮੇਰੇ ਬੇਟੇ ਨਿੱਕੇ ਦੀ ਲੜਾਈ ਸੀ ਤੇ ਉਹ ਮਤਲਬ ਰਾਜੀਨਾਮਾ ਸੱਟਾਂ ਸੁੱਟਾਂ ਲਾਈਆਂ ਸੀ, ਰਾਜੀਨਾਮਾ ਫਿਰ ਹੋ ਗਿਆ ਤੇ ਫਿਰ ਥਾਣੇ 'ਚ ਹੀ ਹੋਇਆ। ਮੁੜ ਕੇ ਸਾਨੂੰ ਜੋ ਪੈਸੇ ਮੰਨੇ ਇਹਨਾਂ ਨਹੀਂ ਦਿੱਤੇ ਵੀ।
ਕਿੰਨੇ ਪੈਸੇ ਮੰਗੇ?
ਫਿਰ ਸਾਨੂੰ ਉਦੋਂ ਦਾ ਐਵੇਂ ਤੁਹਾਨੂੰ ਆਖੇ ਥੋੜ੍ਹੇ ਪੰਜਾਹ ਹੀ ਮੰਨੇ ਤੇ ਅਸੀਂ ਵੀ ਆਖਿਆ ਚਲੋ ਰਾਜੀਨਾਮਾ ਹੋਣ ਤੋਂ ਵੀ ਗੁਆਂਢ ਮੱਥਾ ਤੇ ਕੀ ਫਾਇਦਾ। ਫਿਰ ਮੁੜ ਕੇ ਇਹਨਾਂ ਉਹ ਵੀ ਨਹੀਂ ਦਿੱਤਾ। ਹੁਣ ਆਣ ਕੇ ਉਹ ਦੋ ਸਾਲ ਹੋ ਗਏ ਇਹ ਗੱਲ ਨੂੰ, ਹੁਣ ਆਣ ਕੇ ਕਹਿੰਦੇ ਸੀ ਰਾਜੀਨਾਮਾ ਤੇ ਬਸ ਇਹੋ ਗੱਲ ਕਹਿ ਦਿੱਤੀ ਕਿ ਵੀ ਅਸੀਂ ਉਹ ਜਿਹੜਾ ਹੋਇਆ ਉਹ ਰਾਜੀਨਾਮੇ ਤੇ ਆ।
ਤੇ ਕਹਿੰਦੇ ਵੀ ਨਹੀਂ, ਅਸੀਂ ਉਸ ਤਰ੍ਹਾਂ ਪੈਸੇ ਨਹੀਂ ਦੇਣੇ ਫਿਰ ਵੀ।
ਹੁਣ ਕਿੰਨੇ ਸੱਟਾਂ ਲਾਈਆਂ ਤੁਹਾਡੇ ਘਰ ਚ ਆ ਕੇ ਤੇ?
ਤੇ ਹੁਣ ਘਰ ਜਾ ਕੇ ਸੱਟਾਂ ਨਾਲ ਆਇਆ ਕੁਲਦੀਪ ਸਿੰਘ, ਜਿਹਦੇ ਨਾਲ ਪਹਿਲਾ ਝਗੜਾ, ਮੁੜ ਕੇ ਨਾਲ ਉਹਨੇ ਘੁਮਿਆਰ ਨੂੰ, ਪੱਪੀ ਨੂੰ ਤੇ ਆਪਣੇ ਭਰਾ ਨੂੰ ਨਾਲ ਉਹ ਆਏ ਆ, ਉਹ ਸੱਟਾਂ ਲਾ ਕੇ ਗਏ ਮੇਰੇ ਘਰ ਵਾਲੇ ਨੂੰ।
ਹੂੰ। ਅੱਛਾ।
ਬਾਕੀ ਮੈਂ ਕੁੜੀਆਂ ਕੜੀਆਂ ਗਾਂਹ ਪਛਾਂ ਪਹਿਲਾਂ ਹੀ ਕਰ ਲਈਆਂ ਸੀ, ਮੈਂ ਆਪ ਵੀ ਹੋ ਗਈ। ਤੇ ਲਾਗੇ ਗਵਾਂਢਣ ਗਾਂਹ ਹੋਈ, ਉਹਨੂੰ ਵੀ ਗਾਲਾਂ ਗੂਲਾਂ ਮਤਲਬ ਦਿੱਤੀਆਂ ਵੀ ਮੇਰੇ ਭਲੇਵੇ ਹੀ। ਤੇ ਫਿਰ ਬਾਅਦ 'ਚ ਜਦੋਂ ਇਹਨੂੰ ਗਵਾਂਢੀ ਲੈ ਗਏ ਚੁੱਕ ਕੇ, ਤੇ ਫੇਰ ਪਿਸਤੌਲ ਲੈ ਕੇ ਆਇਆ ਨਾਲ ਵੀ ਮੈਂ ਮਾਰ ਹੀ ਦੇਣਾ ਵਾ, ਤੇ ਇਸ ਤਰ੍ਹਾਂ ਗੋਲੀ ਚਲਾ ਕੇ ਗਿਆ ਤਾਂ ਨੂੰ ਮਤਲਬ। ਫੇਰ ਦੂਜੀ ਗਲੀ 'ਚ ਜਿੱਧਰ ਗੱਡੀਆਂ ਭੰਨੀਆਂ, ਉੱਧਰ ਵੀ ਉੱਧਰ ਵੀ ਇਸ ਤਰ੍ਹਾਂ ਕੀਤਾ।
ਕਿੰਨੀਆਂ ਗੱਡੀਆਂ ਭੰਨੀਆਂ?
ਗੱਡੀਆਂ ਦੋ, ਇੱਕ ਉਹਨਾਂ ਦੀ ਆਪਣੀ ਸੀ ਜਿਹੜੇ ਲਾਗੇ ਲੜਾਈ ਜਿਨ੍ਹਾਂ ਦਾ ਮੁੰਡਾ ਨਾਲ, ਤੇ ਇੱਕ ਉਹਨਾਂ ਕਿਸੇ ਦੀ ਲਵਾਈ ਸੀ।
ਤੇ ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਸਾਡੇ ਮੁੰਡੇ ਕੋਲ ਕਿ ਉਹਨਾਂ ਕੋਲ?
ਇਹਨਾਂ ਕੋਲ।
ਇਹਨਾਂ ਕੋਲ ਕੋਈ ਨਹੀਂ ਸੀ, ਸਾਡੇ ਕੋਲ ਕੋਈ ਹਥਿਆਰ ਨਹੀਂ।
ਉਹ ਜਿਹੜੇ ਆਏ ਮਾਰਨ?
ਜਿਹੜੇ ਆਏ ਮਾਰਨ?
ਮਾਰਨ ਜਿਹੜੇ ਆਏ ਉਹਨਾਂ ਦਾ ਤਾਂ ਹੁਣ ਸਾਨੂੰ ਪਤਾ ਹੀ ਨਹੀਂ ਜੀ।
ਹੂੰ।
ਅਸੀਂ ਅਸੀਂ ਆਖੀ ਸਾਨੂੰ ਪਤਾ ਹੀ ਨਹੀਂ ਵੀ ਅਸੀਂ ਜਦੋਂ ਹਥਿਆਰ ਵੇਖੇ ਨਹੀਂ, ਸਾਨੂੰ ਲੜਾਈ ਹੁੰਦੀ ਦਾ ਵੀ ਨਹੀਂ ਪਤਾ। ਸਾਨੂੰ ਜਦੋਂ ਪਤਾ ਲੱਗਾ ਵੀ ਅੱਡੇ ਤੇ ਲੜਾਈ ਹੋ ਗਈ, ਤੇ ਫੇਰ ਅਸੀਂ ਭੱਜ ਭੁੱਜ ਕੇ ਘਰੋਂ ਲੁੱਕ ਗਏ।
ਘਰੇ ਵੀ ਤੋੜ ਭੰਨ ਕੀਤੀ ਆ ਕੇ?
ਨਹੀਂ, ਘਰੇ ਸਾਡੇ ਨਹੀਂ, ਸਾਡਾ ਤਾਂ ਸਾਡਾ ਗਵਾਂਢੀਆਂ ਨੇ ਜਿੰਦਰਾ ਮਾਰਤਾ ਵੀ ਚੀਜ਼ਾਂ ਤੋੜ ਦੇਣੀਆਂ।
ਗੱਡੀ ਕਿਹਦੀ ਤੋੜੀਆਂ?
ਗੱਡੀਆਂ ਦੂਜੇ ਜਿਹੜੇ ਮੁੰਡੇ ਨਾਲ ਸਾਡੇ ਗਵਾਂਢ ਦੇ, ਹੋਰ ਵੀ ਮੁੰਡੇ, ਉਹਨਾਂ ਦੀਆਂ ਗੱਡੀਆਂ ਤੋੜੀਆਂ ਜੇ।
ਹੂੰ ਕੀ ਕੀ ਕਿੰਨਾ ਕੁ ਨੁਕਸਾਨ ਹੋਇਆ? ਕੀ ਮੰਗ ਕਰਦੇ ਹੋ?
ਹੈਂ, ਮੰਗ ਹੁਣ ਅਸੀਂ ਇਹੋ ਹੀ ਆਨੇ ਵੀ ਚਲੋ ਸਾਨੂੰ ਕੋਈ ਇਨਸਾਫ ਚਾਹੀਦਾ ਵੀ ਇਸ ਤਰ੍ਹਾਂ ਜਿਸ ਤਰ੍ਹਾਂ ਹੁਣ ਪਿੰਡ ਅਸਕਰ ਜਾਣਾ ਆ, ਬਹਿਣਾ ਆ, ਕੋਈ ਚਲੋ ਸਾਡਾ ਫਾਇਦਾ ਹੋ ਜੇ ਮੁੰਡਿਆਂ ਵਾਸਤੇ ਵੀ, ਸਾਡੇ ਵਾਸਤੇ।
ਗੱਲ ਹੋਈ ਆ ਵੀ ਇੱਦਾਂ ਵੀ ਲੜਾਈ ਸਾਡੀ ਉਹਨਾਂ ਮੁੰਡਿਆਂ ਨਾਲ ਸੀ ਤੇ ਸਰਪੰਚ ਉਹਦੀ ਬੜੀ ਮਦਦ ਕੀਤੀ। ਸਰਪੰਚ ਨੇ ਹੱਲਾਸ਼ੇਰੀ ਦੇ ਕੇ ਸਾਡੇ ਘਰ ਆਣ ਕੇ ਗਲ ਪਵਾਏ ਆ ਇੱਕ ਦਿਨ ਤੇ ਬਾਰਾਂ ਤਰੀਕ ਤੇ, ਤੇ ਤੇਰਾਂ ਤਰੀਕ ਵਾਲੇ ਦਿਨ ਫੇਰ ਇਹਨਾਂ ਆਹ ਸਾਰੀ ਦਿਹਾੜੀ ਮੁੰਡੇ ਫਿਰਦੇ ਰਹੇ ਆ ਸਰਪੰਚ ਹੱਲਾਸ਼ੇਰੀ ਨਾਲ, ਤੇ ਉਹ ਮੁੰਡੇ ਸਾਡੇ ਨੂੰ ਧਮਕੀਆਂ ਦਿੰਦੇ ਸੀ, ਮੁੰਡਾ ਸਾਡਾ ਅੰਦਰ ਹੀ ਵੜਿਆ ਵੜਿਆ ਰਿਹਾ।
ਹੂੰ ਹੂੰ
ਫੇਰ ਇਹਨਾਂ ਮੁੰ- ਉਹਨੇ ਮੁੰਡੇ ਮੁੰਡੇ ਸੱਦੇ ਆ ਤੇ ਗੋਲੀ ਇਹਨਾਂ ਆਪਣੇ ਕੋਲੋਂ ਚਲਾ ਕੇ ਤੇ ਸਾਡੇ ਮੁੰਡਿਆਂ ਸਿਰ ਪਾਤੀ ਹੈ ਤੇ ਸਾਡੇ ਮੁੰਡਿਆਂ ਤੇ ਕਿਸ ਪਾਤਾ। ਸਾਡੇ ਮੁੰਡੇ ਹੁਣ ਗਾਂਹ ਪਛਾਂ ਵਾ।
ਗੱਡੀ ਗੁੱਡੀਆਂ ਭੰਨੀਆਂ ਕੋਈ?
ਗੱਡੀਆਂ ਤੇ ਬੜੀਆਂ ਭੰਦੀਆਂ, ਗੱਡੀਆਂ ਵੀ ਜਾਣ ਬੁੱਝ ਕੇ ਨਾ ਆਣ ਕੇ ਘਰ ਬ- ਭੰਨੀਆਂ।
ਹੂੰ
ਫਿਰ ਬਾਪੂ ਦੇ ਵੀ ਆਣ ਕੇ ਸੱਟਾਂ ਲਾਈਆਂ ਵਾ।
ਹੂੰ
ਗੱਡੀਆਂ ਦੋ ਭੰਨੀਆਂ ਵਾ, ਤਿੰਨ ਘਰ ਆਣ ਕੇ ਉਹ ਵੀ ਦਾਤਰ ਮਾਰ ਮਾਰ ਕੇ।
ਕੀ ਨਾਂ ਉਹਨਾਂ ਦੇ, ਕਿੰਨੇ ਜਣੇ ਸੀ ਉਹ ਟੋਟਲ?
ਕਿੰਨੇ ਕੁ ਮੁੰਡੇ?
ਉਹ ਟੋਟਲ ਇੱਕ ਦੋ ਭਰਾ ਘਮਿਆਰ ਹੋਣੀ ਤੇ ਇੱਕ ਨਾਲ ਉਹ ਜਿਹੜਾ ਮੁੰਡਾ ਕੁਲਦੀਪ ਸੀ,
ਹੂੰ
ਹੂੰ।
ਤੇ ਉਹਨਾਂ ਆਣ ਕੇ ਇਦਾਂ ਕੇ ਹਮਲਾ ਕੀਤਾ ਵਾ।
ਹੂੰ
ਪੱਪੀ ਸੀ ਇੱਕ ਤੇ ਇੱਕ ਕਾਕਾ ਸੀ ਉਹਦਾ ਭਰਾ, ਉਹਨਾਂ ਆਣ ਕੇ ਦਾ ਘਰ ਸਾਡੇ ਹਮਲਾ ਕੀਤਾ।
ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਕੋਈ ਬੈਸਬਾਲ, ਕੋਈ ਦਾਤਰ, ਇੱਕ ਹੋਰ ਰਿਵਾਲਵਰ ਸੀ ਪੱਪੀ ਕੋ ਪੱਪੀ ਕੋ ਰਿਵਾਲਵਰ ਸੀ ਜਿਹੜੇ ਤੇ ਦੋ ਮੁੰਡਾ ਗਾੜੀ ਆਗੂ ਘਮਿਆਰ ਲੱਗਾ।
ਕੋਈ ਪੁਰਾਣ
ਕਿਸ ਤਰ੍ਹਾਂ ਆਪਣੀ ਜਾਨ ਬਚਾਈ ਹੈ?
ਹਾਂਜੀ, ਅਸੀਂ ਤਾਂ ਗਾਂਹ ਪਿਛਾਂਹ ਦੇ ਕੰਮਾਂ ਤੇ ਹਾਂ ਜੇ ਹਾਂ, ਤੇ ਮੈਂ ਤਾਂ ਕੰਮਾਂ ਤੇ ਹਾਂ ਤੇ ਸਾਡੇ ਮੁੰਡੇ ਗਾਂਹ ਪਿਛਾਂਹ ਸੀ ਤੇ ਇਹਨਾਂ ਆਣ ਕੇ ਪੂਰਾ ਮਾਰਨ ਦੀ ਕੋਸ਼ਿਸ਼ ਕੀਤੀ।
ਕਿਸ ਤਰ੍ਹਾਂ ਜਾਨ ਬਚਾਈ ਆਪਣੀ ਤੁਸੀਂ? ਹੂੰ ਹੂੰ ਹੂੰ
ਬਾਪੂ ਮੇਰੇ ਦੇ ਐਂ ਤਸੱਲੀ ਕਰਕੇ ਗਏ ਆ ਤੇ ਅਸੀਂ ਤੇ ਕੰਮ ਤੇ ਹਾਂ ਬਾਹਰ, ਅਸੀਂ ਨਹੀਂ ਹੋ ਟਾਈਮ ਮੌਕੇ ਤੇ ਘਰ, ਸਾਡੀ ਤਾਂ ਜਾਨ ਬਚ ਗਈ।
ਹੂੰ
ਫਿਰ ਅਸੀਂ ਰਾਤ ਹੀ ਉੱਥੋਂ ਨਿਕਲੇ ਭਾਜੀ, ਅਸੀਂ ਘਰੋਂ ਬਘਰ ਹੋਏ ਹਾਂ।
ਅੱਜ ਕਿੰਨੇ ਦਿਨ ਹੋ ਗਏ?
ਹਾਂਜੀ, ਆਹ ਤੇਰਾਂ ਤਰੀਕ ਦੇ ਝ- ਝਗੜਾ ਹੋਇਆ, ਅੱਜ ਉਦੋਂ ਦੇ ਅਸੀਂ ਗਾਂਹ ਪਿਛਾਂਹ ਹੀ ਰਹਿੰਦੇ ਨਾ, ਸਾਡੇ ਘਰ ਹੀ ਸਾਡੇ ਘਰ ਪਾ ਪੈਣ ਦੇ ਆਣ ਕੇ।
ਅੱਜ ਕਿੰਨੇ ਦਿਨ ਹੋ ਗਏ ਘਰੋਂ ਬੇਘਰ ਹੋਏ ਨੂੰ?
ਕੌਣ ਬਿਆਨ ਦਿਆ?
ਪੱਪੀ ਹੋਣੀ ਘੁਮਿਆਰ।
ਅੱਛਾ, ਫੇਰ ਲੜਾਈ ਕਰਦੇ?
ਹਾਂਜੀ, ਫੇਰ ਦੇ ਨਾਲ ਉਹਦੀ ਹੱਲਾਸ਼ੇਰੀ ਆ ਸਾਰੀ, ਉਹ ਟੋਟਲ ਤੁਹਾਨੂੰ ਸਮਝਿਆ ਵੀ ਬਾਕੀ ਉਹਦੀ ਹੱਲਾਸ਼ੇਰੀ ਨਾਲ ਲਿਆ ਕੰਮ। ਹੁਣ ਉਹ ਮੈਂ ਤੁਰੰਤ ਕਰ ਕਹਿੰਦਾ ਕਿ ਮੈਂ ਰਾਜੀਨਾਮਾ ਕਰਨਾ, ਫੈਸਲਾ ਉੱਦਾਂ ਹੀ, ਭਾਵੇਂ ਗੱਡੀਆਂ ਭੱਜ ਗਈਆਂ, ਜੋ ਮਰਜ਼ੀ ਹੋ ਗਿਆ, ਅਸੀਂ ਗਰੀਬ ਬੰਦੇ।
ਪੁਰਾਣੀ ਰੰਜਿਸ਼ ਕੋਈ ਦਾ?
ਹਾਂਜੀ ਹਾਂਜੀ, ਪੁਰਾਣੀ ਰੰਜਿਸ਼ ਸੀ ਤੇ ਉਹ ਰਾਜੀਨਾਮਾ ਹੋਇਆ ਸੀ ਤੇ ਉਹ ਫੇਰ ਦੁਬਾਰੇ ਕਹਿੰਦੇ ਕਿ ਮੁਫਤੀ ਕਰਨਾ ਵਾ ਅਸੀਂ, ਤੇ ਉਹਦੇ ਕਾਰਨ ਇਹ ਸਰਪੰਚ ਕਹਿੰਦਾ ਮੈਂ ਤਾਂ ਉਹਦੀ ਮਦਦ ਕਰਨ ਲੱਗਾ, ਮੈਂ ਮੁੰਡੇ ਲੱਗਾ ਪਾਉਣ।
ਪੁਰਾਣੀ ਰੰਜਿਸ਼ ਹੈ ਤੁਹਾਡੀ? ਹੂੰ
ਮਾਂ ਵੀ ਭਰਾਵਾ ਅਸੀਂ ਕਿਹੜਾ ਵੀ ਬਲੈਕ ਕਰਦੇ ਕਿ ਸਾਡੇ ਸਾਨੂੰ ਕੀ ਕਰ ਲੇਗਾ, ਅਸੀਂ ਤੇ ਮਿਹਨਤ ਕਰਕੇ ਖਾਂਦੇ ਹਾਂ।
ਹੂੰ
ਤੇ ਮਾਂ ਵੀ ਕਰ ਲਾ ਦੇ ਜ਼ੋਰ ਉਧਰ। ਇਹਨੇ ਉਧਰ ਰਾਤ ਹੀ ਬਾਰਾਂ ਤਰੀਕ ਦੇ ਇਹ ਕੰਮ ਕਰਤਾ, ਤੇਰਾਂ ਤਰੀਕ ਦੇ ਫੇਰ ਸਾਰੀ ਦਿਹਾੜੀ ਮੁੰਡੇ ਫਿਰਦੇ ਰਹੇ। ਫੇਰ ਉਹਨਾਂ ਤੇਰਾਂ ਤਰੀਕ ਦੇ ਗੱਡੀਆਂ ਭੰਨੀਆਂ, ਸਾਡੇ ਮੁੰਡੇ ਗਾਂਹ ਪਿਛਾਂਹ ਸੀ।
ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਪੈਣ ਦੀ ਸਾਡੇ ਮੁੰਡਿਆਂ ਨੂੰ ਪੈਣ ਦੀ ਭਾਈ, ਇਹ ਉਹਨਾਂ ਦੇ ਮ- ਮਗਰ ਲੱਗ ਗਿਆ ਨਾ ਸਰਪੰਚ, ਉਹਨਾਂ ਦੀ ਮਦਦ ਕਰਨ ਦਾ ਉਹਨਾਂ ਸਾਡੇ ਤੇ ਪਰਚਾ ਕਰਾਤਾ, ਗੋਲੀ ਵੀ ਆਪ ਚਲਾ ਗਏ।
ਕਿਉਂ? ਹੂੰ ਤੇ ਉਹਨਾਂ ਦਾ ਵੀ ਮਾਮਲਾ ਦਰਜ ਹੋਇਆ?
ਹਾਂਜੀ, ਉਹਨਾਂ ਦੇ ਕੋਈ ਨਹੀਂ ਹੋਇਆ ਇਹਦੇ ਇਦਾਂ ਅਸੀਂ ਭੱਜ- ਹਾਂਜੀ, ਅਸੀਂ ਭੱਜੇ ਫਿਰਦੇ ਇਦਾਂ।
ਤੁਹਾਡੇ ਤੇ ਉਲਟ ਹੋ ਗਿਆ ਵਾ।
ਕੀ ਮੰਗ ਕਰਦੇ ਹੋ?
ਮੰਗ ਇਹ ਇਨਸਾਫ ਸਾਨੂੰ ਚਾਹੀਦਾ, ਹੋਰ ਮੰਗ ਸਾਡੀ ਕਾਹਦੀ ਹੈ?
ਇਹ ਤੇਰਾਂ ਨਵੰਬਰ ਵੀਹ ਸੌ ਪੰਜੀ ਨੂੰ ਰਾਤ ਦੇ ਸਮੇਂ ਜਿਹੜੀ ਆ ਸੂਚਨਾ ਮਿਲੀ ਆ ਤੇ ਉੱਥੇ ਏਐਸਆਈ ਪ੍ਰਗਟ ਸਿੰਘ ਸਮੇਤ ਪੁਲਿਸ ਪਾਰਟੀ ਗਈ ਹੈ ਜੀ। ਉੱਥੇ ਜਾ ਕੇ ਤੇ ਮਤਲਬ ਕਾਫੀ ਇਹਨਾਂ ਨੇ ਉੱਥੇ ਹੁਨਰਬਾਜ਼ੀ ਕੀਤੀ ਆ ਦੂਸਰੀ ਪਾਰਟੀ ਨੇ, ਤੇ ਜਿਹਦੇ ਬਾਬਤ ਮਨਿੰਦਰ ਸਿੰਘ ਦੇ ਬਿਆਨਾਂ ਤੇ ਮੁਕੱਦਮਾ ਨੰਬਰ ਦੋ ਸੌ ਨੜਿਨਵੇਂ ਬਟਾ ਪੱਚੀ ਥਾਣਾ ਲੋਪੋਕੇ ਦਰਜ ਰਜਿਸਟਰ ਕੀਤਾ ਗਿਆ ਵਾ। ਇਹਦੇ ਵਿੱਚ ਜਿਹੜੇ ਛੇ ਦੋਸ਼ੀ ਆ ਜਿਹੜੇ ਬਾਈ ਨੇਮ ਆ ਤੇ ਮਤਲਬ ਉਹਨਾਂ ਤੇ ਰੇਡ ਜਾਰੀ ਆ ਤੇ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਊਗਾ ਜੀ।
ਦੋਨੋਂ ਬੰਨੇ ਗੋਲੀਆਂ ਚੱਲੀਆਂ, ਇੱਕੋ ਬੰਨੇ ਚੱਲੀ ਹਜੇ?
ਇਹ ਤਸਦੀਕ ਹੋਣ ਡਈ ਆ ਜੀ ਅਜੇ ਫਿਲਹਾਲ।
ਅੱਛਾ ਜੀ।
ਉਹਨਾਂ ਦਾ ਕੋਈ ਬੰਦਾ ਅਰੈਸਟ ਕਰਾਂਗੇ, ਫਿਰ ਉਹ ਦੇ- ਦੇਣਗੇ ਆਪਣੀ ਕੋਈ ਇਨਫੋਰਮੇਸ਼ਨ ਹੈ, ਤੇ ਅਜੇ ਇਹਨਾਂ ਕੋਲ ਫਿਲਹਾਲ ਇਹੋ ਹੀ ਪ੍ਰਗਟ ਸਿੰਘ ਐਸਆਈ ਕੋਈ ਇਨਫੋਰਮੇਸ਼ਨ ਆਈ ਹੈ।
ਤੇ ਦੂਜੀ ਪਾਰਟੀ ਤੋਂ ਕੋਈ ਗੁਰੂ ਨਾਨਕ ਹਸਪੀਟਲ ਦਾਖਲ ਹੈ, ਉਹਨਾਂ ਵੀ ਜਾਂਚ ਕੀਤੀ ਜਾ ਰਹੀ ਕਿਹੜੇ ਮਾਮਲੇ 'ਚ ਸੱਟਾਂ ਸੁੱਟਾਂ ਲੱਗੀਆਂ ਉਹਨਾਂ ਦੇ?
ਨਹੀਂ, ਉਹ ਅਸ- ਉਹ ਸਾਨੂੰ ਇਨਫੋਰਮੇਸ਼ਨ ਅਜੇ ਕੋਈ ਨਹੀਂ ਆਈ ਜੀ।
ਅੱਛਾ ਜੀ।
ਜਦੋਂ ਆਈ ਤਾਂ ਉਹਨਾਂ ਦੇ ਵੀ ਸਟੇਟਮੈਂਟ ਜੋ ਵੀ ਹੋਊਗੀ ਲੈ ਕੇ ਜਿਹੜੀ ਵੀ ਉਹਨਾਂ ਦੇ ਵੀ ਦੂਜ- ਬਰਖਲਾਫ ਬਣਦੀ ਕਾਰਵਾਈ ਉਹ ਵੀ ਕੀਤੀ ਜਾਊਗੀ।